ਮੈਂ ਉਹਨਾਂ ਦੀ ਵਾਈਫ ਨੂੰ ਕਹਿਣਾ ਚਾਹੁੰਦੀ ਹਾਂ, ਗੁਰਪ੍ਰੀਤ ਮੈਡਮ ਨੂੰ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਪੰਜਾਬ ਸੁਧਰ ਰਿਹਾ ਹੈ, ਪੰਜਾਬ 'ਚ ਬਦਲਾਅ ਆ ਰਿਹਾ ਹੈ। ਮੈਡਮ, ਕਿਹੜੇ ਬਦਲਾਅ ਦੀ ਗੱਲ ਕਰਦੇ ਹੋ ਤੁਸੀਂ? ਕਿਹੜਾ ਬਦਲਾਅ? ਕਿਹੜਾ ਬਦਲਾਅ? ਮੈਨੂੰ ਤਾਂ ਕੋਈ ਬਦਲਾਅ ਨਹੀਂ ਦਿਖ ਰਿਹਾ। ਹਾਂ, ਬਦਲਾਅ ਤਾਂ ਗਲਤ ਤਰੀਕੇ ਦਾ ਬਦਲਾਅ ਹੋ ਰਿਹਾ। ਮੇਰੇ ਪਤੀ ਦੀ ਮੌਤ ਹੋਈ, ਤੁਸੀਂ ਇੱਕ ਕਹਾਣੀ ਤੱਕ ਨਹੀਂ ਬਣਾਈ, ਕੋਈ ਰੀਜ਼ਨ ਨਹੀਂ ਦਿੱਤਾ, ਕੋਈ ਸਪਸ਼ਟੀਕਰਨ ਨਹੀਂ, ਕੋਈ ਜਸਟੀਫਿਕੇਸ਼ਨ ਨਹੀਂ। ਕਿਸੇ ਚੀਜ਼ ਦਾ ਜਵਾਬ ਤਾਂ ਦਿਓ। ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਸਹੀ ਹੈ? ਤੁਸੀਂ ਕਹਿ ਰਹੇ ਹੋ ਬਹੁਤ ਵਧੀਆ ਬਦਲਾਅ ਹੋ ਰਿਹਾ ਹੈ, ਕੀ ਇਹ ਸਹੀ ਬਦਲਾਅ ਹੈ? ਤੁਸੀਂ ਦੱਸੋ। ਤੁਹਾਡਾ ਫਰਜ਼ ਬਣਦਾ ਹੈ ਮੇਰੀ ਆਵਾਜ਼ ਆਪਣੇ ਹਸਬੈਂਡ ਤੱਕ ਪਹੁੰਚਾਓ, ਸੀਐਮ ਸਾਹਿਬ ਤੱਕ ਪਹੁੰਚਾਓ। ਪਤਾ ਨਹੀਂ ਉਹ ਕਿਉਂ ਗੁੰਗੇ ਬੋਲੇ ਹੋ ਚੁੱਕੇ ਹੁਣ ਤੱਕ। ਅਗਰ ਇਹ ਕੋਈ ਆਮ ਇਨਸਾਨ ਨੇ ਕੀਤਾ ਹੁੰਦਾ ਤਾਂ ਉਹ ਫੜਿਆ ਜਾਂਦਾ, ਕਿਉਂਕਿ ਪੁਲਿਸ ਖੁਦ ਇਨਵੋਲਵ ਹੈ ਇਸ ਚੀਜ਼ 'ਚ। ਆਹੀ ਰੀਜ਼ਨ ਹੈ ਸਾਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ, ਪੁਲਿਸ ਹੀ ਪੁਲਿਸ ਨੂੰ ਬਚਾ ਰਹੀ ਹੈ।
ਜਿਹੜਾ ਬਠਿੰਡੇ ਹੁਣ ਕਤਲ ਹੋਇਆ ਸੀ, ਦੋ ਦਿਨ 'ਚ ਇੰਨੇ ਬੰਦੇ ਫੜ ਲਏ। ਆ ਤੇਈ ਤਰੀਕ ਦਾ ਕਤਲ ਹੋਇਆ ਨਰਿੰਦਰਦੀਪ ਦਾ, ਪਰ ਇੱਕ ਵੀ ਗ੍ਰਿਫਤਾਰੀ ਇਹਨਾਂ ਨੇ ਨਹੀਂ ਕੀਤੀ, ਕਿਉਂਕਿ ਇਹਨਾਂ ਦੇ ਆਪਦੇ ਹੀ ਬੰਦੇ ਆ, ਉਹਨਾਂ ਨੂੰ ਬਚਾਉਣ ਤੇ ਲੱਗੇ ਹੋਏ ਆ।
ਪਰਿਵਾਰ ਦੀ ਸੈਟਿੰਗ ਹੋ ਗਈ ਆ, ਪਰਿਵਾਰ ਹੁਣ ਮੋਰਚਾ ਨਹੀਂ ਲਾਏਗਾ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਸੀ ਜਾਂ ਇਹ- ਜਾਂ ਜਾਂ ਇਹ ਜਾਣ ਕੇ ਕੋਈ
ਇਹ ਅਫਵਾਹ ਫੈਲਾਈ ਗਈ ਹੈ, ਸਾਡੇ ਕੋਲ ਵੀ ਆਈ ਹੈ ਨਿਊਜ਼ ਕਿ ਵੱਡੀ
ਲੋਕੀ ਕਹਿੰਦੇ ਪਰਿਵਾਰ ਦੀ ਸੈਟਿੰਗ ਹੋ ਗਈ, ਵੱਡੀ ਸੈਟਿੰਗ।
ਸੈਟਿੰਗ ਹੋ ਗਈ, ਅਸੀਂ ਸੜਕਾਂ ਤੇ ਰੁਲੀਏ, ਫਿਰ ਤਾਂ ਅਸੀਂ ਘਰੇ ਬੈਠੇ ਹੁੰਦੇ ਆਰਾਮ ਨਾਲ। ਰਾਤ ਨੂੰ ਉੱਠ ਉੱਠ ਕੇ ਬਹਿ ਜਾਈਦਾ, ਬੱਚਾ ਪੁੱਛਦਾ, ਕਿਉਂਕਿ ਬੱਚਾ ਸੌਂਦਾ ਹੀ ਨਹੀਂ ਸੀ ਉਸ ਤੋਂ ਬਿਨਾਂ। ਉਹ ਜਿੱਦ ਤੱਕ ਮੂੰਹ ਤੇ ਹੱਥ ਨਹੀਂ ਫੇਰਦਾ ਸੀ, ਪੰਜ ਚਾਰ ਵਾਰ ਰਾਤ ਨੂੰ ਉੱਠ ਕੇ ਵੀ ਉਹਨੇ ਆਪਦੇ ਡੈਡੀ ਦੇ ਹੱਥ ਫੇਰਨਾ ਮੂੰਹ ਤੇ, ਪਰ ਉਹ ਵਾਰ-ਵਾਰ ਪੁੱਛਦਾ ਕਿ ਪਾਪਾ ਕਦੋਂ ਆਉਣਗੇ। ਸਾਡੇ ਕੋਲ ਕੋਈ ਜਵਾਬ ਨਹੀਂ ਹੈ ਉਸ ਚੀਜ਼ ਦਾ।
ਕਿਹਾ ਸੀ ਨਾ ਸਾਰੇ ਭਾਰਤ ਨੂੰ, ਮੈਂ ਕਿਸੇ ਸਾਰੀ ਕੁੜੀਆਂ ਨੂੰ ਮੈਂ ਮੈਂ ਰੱਖਿਆ ਕਰੂੰਗਾ, ਕਿਸੇ ਬੇਟੀ ਦੇ ਅੱਖਾਂ 'ਚ ਹੰਝੂ ਨਹੀਂ ਆਉਣ ਦਊਂਗਾ। ਬਹੁਤ ਕੁਝ ਕਿਹਾ ਸੀ ਸੀਐਮ ਸਾਹਿਬ ਤੁਸੀਂ, ਪਤਾ ਨਹੀਂ ਪਰ ਹੁਣ ਤੁਸੀਂ ਕਿੱਥੇ ਚਲੇ ਗਏ ਹੋ।
ਤਾਂ ਨਰਿੰਦਰਦੀਪ ਦਾ ਪਰਿਵਾਰ ਅਤੇ ਵੱਖ-ਵੱਖ ਜਥੇਬੰਦੀਆਂ ਅੱਜ ਲੁਧਿਆਣੇ ਪਹੁੰਚੀਆਂ, ਤਾਂ ਉਹਨਾਂ ਦੇ ਪਿਤਾ ਜੀ ਵੀ ਮੇਰਾ ਮੌਜੂਦ ਹੈ, ਗੱਲਬਾਤ ਕਰਦੇ ਆ। ਮੈਨੂੰ ਪਤਾ ਹੈ, ਮੈਂ ਪਹਿਲੇ ਦਿਨ ਹੀ ਕਿਹਾ ਸੀ ਵੀ ਗੱਲਬਾਤ ਕਰਨੀ ਬਹੁਤ ਔਖੀ ਹੁੰਦੀ ਆ, ਪਰ ਉਦੋਂ ਦੇ ਤੁਸੀਂ ਸੰਘਰਸ਼ ਲੜਨ ਲੱਗੇ ਹੋਏ ਹੋ। ਬਠਿੰਡੇ ਵੀ ਸੰਘਰਸ਼ ਲੜਿਆ, ਗੋਨਿਆਣਾ ਮੰਡੀ ਤੋਂ ਸ਼ੁਰੂ ਹੁੰਦਾ, ਬਠਿੰਡੇ ਸੰਘਰਸ਼ ਲੜਿਆ, ਅੱਜ ਲੁਧਿਆਣੇ ਆਣਾ ਪਿਆ। ਕੀ ਗੱਲ, ਸਰਕਾਰ ਸੁਣ ਨਹੀਂ ਰਹੀ? ਸਰਕਾਰ ਕਾਰਵਾਈ ਨਹੀਂ ਕਰ ਰਹੀ?
ਕੋਈ ਕਾਰਵਾਈ ਨਹੀਂ ਕਰ ਰਹੀ ਜੀ ਹਾਲ ਤੱਕ। ਜਿਹੜਾ ਬਠਿੰਡੇ ਹੁਣ ਕਤਲ ਹੋਇਆ ਸੀ, ਦੋ ਦਿਨਾਂ 'ਚ ਇੰਨੇ ਬੰਦੇ ਫੜ ਲਏ। ਆ ਤੇਈ ਤਰੀਕ ਦਾ ਕਤਲ ਹੋਇਆ ਨਰਿੰਦਰਦੀਪ ਦਾ, ਪਰ ਇੱਕ ਵੀ ਗ੍ਰਿਫਤਾਰੀ ਇਹਨਾਂ ਨੇ ਨਹੀਂ ਕੀਤੀ, ਕਿਉਂਕਿ ਇਹਨਾਂ ਦੇ ਆਪਦੇ ਹੀ ਬੰਦੇ ਆ, ਉਹਨਾਂ ਨੂੰ ਬਚਾਉਣ ਤੇ ਲੱਗੇ ਹੋਏ ਆ।
ਮਰਡਰ ਕੇਸ ਦੀ ਗੱਲ ਕੀਤੀ ਤਾਂ ਇਸ ਸਮੇਂ ਸੋਸ਼ਲ ਮੀਡੀਆ ਤੇ ਕੇਸ ਬਹੁਤ ਜ਼ਿਆਦਾ ਚੱਲ ਰਿਹਾ, ਉਹ ਕੰਚਨ ਤਿਵਾਰੀ ਦਾ ਕੇਸ, ਉਸ ਦੇ ਕਾਤਲ ਕੁਝ ਕੁ ਦਿਨਾਂ ਦੇ ਵਿੱਚ ਹੀ ਫੜ ਲਏ ਜਾਂਦੇ ਆ।
ਦੋ ਦਿਨਾਂ ਦੇ ਵਿੱਚ ਵਿੱਚ ਫੜ ਲਏ ਜੀ, ਦੋ ਦਿਨਾਂ 'ਚ। ਤੇ ਇੱਥੇ ਸਾਨੂੰ ਤੇਈ ਤਰੀਕ ਤੋਂ ਲੈ ਕੇ ਅੱਜ ਸੋਲਾਂ ਤਰੀਕ ਹੋ ਗਈ, ਮਤਲਬ ਤੇਈ ਚੌਵੀ ਦਿਨ ਹੋ ਗਏ ਇਸ ਗੱਲ ਨੂੰ, ਕੋਈ ਕਾਰਵਾਈ ਨਹੀਂ, ਇੱਕ ਪਰਸੈਂਟ ਵੀ, ਕੋਈ ਦੋ ਲਫ਼ਜ਼ ਵੀ ਨਹੀਂ ਕੋਈ ਆ ਕੇ ਕੈਮਰੇ ਤੇ ਬੋਲਿਆ। ਬਾਕੀ ਸਾਡੇ ਨਾਲ ਅ, ਭਾਈ ਸਾਹਿਬ ਗੁਰਦੀਪ ਸਿੰਘ ਜੀ ਨੇ, ਇਹਨਾਂ ਨਾਲ ਗੱਲਬਾਤ ਕਰ ਲਓ ਤੁਸੀਂ।
ਫਤਿਹ ਦੀ ਸਾਂਝ ਪਾਉਂਦੇ ਆ।
ਬਾਬਾ ਜੀ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਅਦ ਚ ਕਰਦਾ ਤੁਹਾਨੂੰ ਮੈਂ।
ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਕਿੱਧਰੋਂ ਆਏ ਹੋ, ਕਿਸ ਜਥੇਬੰਦੀ ਤੋਂ, ਉਸ ਦੇ ਬਾਰੇ ਪਹਿਲਾਂ ਜਾਣਕਾਰੀ ਇੱਕ ਵਾਰੀ ਦੇ ਦਿਓ।
ਅਸੀਂ ਯੂਨਾਈਟਿਡ ਅਕਾਲੀ ਦਲ ਵੱਲੋਂ ਸਾਰੇ ਪੰਜਾਬ ਚੋਂ ਬਹੁਤ ਵੱਡਾ ਜਥਾ ਸਾਡਾ ਹੈ। ਅਸੀਂ ਸਮਝਦੇ ਹਾਂ ਕਿ ਜੋ ਨਰਿੰਦਰਦੀਪ ਸਿੰਘ ਦਾ ਇੱਕ ਕਤਲ ਹੋਇਆ, ਕਤਲ ਦੇ ਸਬੰਧ ਸਰਕਾਰ ਨੂੰ ਤੁਰੰਤ ਗ੍ਰਿਫਤਾਰ ਕਰਨੇ ਚਾਹੀਦੇ ਬੰਦੇ, ਪਰਿਵਾਰ ਨੂੰ ਮੁਆਵਜ਼ਾ ਤੇ ਬੀਬੀ ਜੀ ਨੂੰ ਉਹਨਾਂ ਦੇ ਘਰ ਨੂੰ ਨੌਕਰੀ ਮਿਲਣੀ ਚਾਹੀਦੀ। ਦੂਜਾ, ਮੈਂ ਇਹ ਸਮਝਦਾ ਕਿ ਜਿਵੇਂ ਅੱਜ ਪੰਜਾਬ ਦੇ ਵਿੱਚ ਜੰਗਲ ਦਾ ਰਾਜ ਹੈ, ਕਾਨੂੰਨ ਦਾ ਰਾਜ ਨਹੀਂ। ਅੱਜ ਜੋ ਅਸੀਂ ਬਠਿੰਡੇ ਤੁਰਨ ਲੱਗੇ ਹਾਂ, ਉੱਥੇ ਸਾਡੇ ਸਾਹਮਣੇ ਹੀ ਇੱਕ ਕਿਸੇ ਨੇ, ਪਤਾ ਨਹੀਂ ਕੌਣ ਲੋਕ ਸੀ, ਇੱਕ ਕੋਈ ਸ਼ਹਿਰ ਦਾ ਵਪਾਰੀ ਸੀ, ਉਹਦੇ ਗੋਲੀ ਮਾਰ ਕੇ ਭੱਜ ਗਏ। ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਘੱਟ ਤੋਂ ਘੱਟ ਜੇ ਪੰਜਾਬ ਦਾ ਭਲਾ ਹੈ ਤਾਂ ਇਹਨੂੰ ਭਗਵੰਤ ਸਿੰਘ ਮਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਦੂਜੀ ਗੱਲ, ਅਸੀਂ ਸਾਡੀ ਜਥੇਬੰਦੀ ਇੱਕ ਗੱਲ ਮਹਿਸੂਸ ਕਰਦੀ ਹੈ ਕਿ ਪੰਜਾਬ ਨੇ ਪੁਰਾਤਨ ਸਮੇਂ ਤੋਂ ਲੈ ਕੇ ਦੇਸ਼ ਦੀ, ਸਾਰੇ ਸੰਸਾਰ ਦੀ ਅਗਵਾਈ ਕੀਤੀ ਹੈ। ਅੱਜ ਸਾਨੂੰ ਬੜੇ ਅਫਸੋਸ ਦੀ ਗੱਲ ਹੈ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਇੱਕ ਦਿੱਲੀ ਦਾ ਲੁਟੇਰਾ ਜਿਹਦੇ ਤੇ ਕੇਸ ਚੱਲ ਰਿਹਾ ਸਿਸੋਦੀਆ ਕੇਜਰੀਵਾਲ, ਉਹ ਪੰਜਾਬ ਨੂੰ ਇੱਕ ਲਾਵਾਰਸ ਸਮਝ ਕੇ, ਇੱਕ ਕਹਾਵਤ ਆ ਵੀ ਕਿ ਉਜੜੇ ਬਾਗਾਂ ਦਾ ਗਾਲੜ ਪਟਵਾਰੀ, ਉਹ ਉਜੜਿਆ ਬਾਗ ਸਮਝ ਰਿਹਾ। ਨਾ ਹੀ ਪੰਜਾਬ ਉਜੜਿਆ ਬਾਗ ਹੈ, ਗੁਰੂਆਂ ਦੀ ਧਰਤੀ ਹੈ। ਇਹ ਇਹ ਜਿਹੜੇ ਪੰਜਾਬ ਨਾਲ ਟੱਕਰ ਲੈਣ ਵਾਲੇ ਹੈ, ਇਹ ਉਜੜ ਜਾਣਗੇ। ਅੱਜ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਉਹ ਕੇਜਰੀਵਾਲ ਨੂੰ ਇੱਥੋਂ ਭਜਾਉਣ। ਇਹ ਸੱਦਾ ਦੇਣ ਲਈ, ਇਨਸਾਫ ਲੈਣ ਲਈ ਸਾਡੀ ਯੂਨਾਈਟਿਡ ਅਕਾਲੀ ਦਲ ਵੱਲੋਂ ਸਾਰੀ ਟੀਮ ਆਈ ਅੱਜ ਵੱਡੀ ਗਿਣਤੀ 'ਚ ਆ ਸਾਰੇ ਖੜੇ ਆ ਤੁਹਾਡੇ ਸਾਹਮਣੇ ਸਿੰਘ। ਅਸੀਂ ਅੱਜ ਇਨਸਾਫ ਲੈਣ ਲਈ ਇੱਥੇ ਹਾਜ਼ਰ ਹੋਏ ਹਾਂ। ਧੰਨਵਾਦ।
ਤੇ ਇੱਕ ਸਵਾਲ ਥੋੜਾ ਜਿਹਾ ਤੁਹਾਡੇ ਲਈ ਕਠਿਨ ਹੋਏਗਾ, ਪਰ ਮੈਨੂੰ ਪੁੱਛਣਾ ਪਏਗਾ। ਮੈਂ ਪਹਿਲਾਂ ਹੀ ਤੁਹਾਨੂੰ ਕਹਿ ਰਿਹਾ, ਪਹਿਲਾਂ ਗੱਲ ਬੜੀ ਫੈਲਾਈ ਗਈ ਵੀ ਪਰਿਵਾਰ ਹੁਣ ਪਰਿਵਾਰ ਦੀ ਸੈਟਿੰਗ ਹੋ ਗਈ ਆ, ਪਰਿਵਾਰ ਹੁਣ ਮੋਰਚਾ ਨਹੀਂ ਲਾਏਗਾ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਸੀ ਜਾਂ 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 ਜਾਣ ਕੇ ਕੋਈ
ਨਹੀਂ, ਇਹਦੇ 'ਚ ਕੋਈ ਇਹ ਅਫਵਾਹ ਫੈਲਾਈ ਗਈ ਹੈ, ਸਾਡੇ ਕੋਲ ਵੀ ਆਈ ਹੈ ਨਿਊਜ਼ ਕਿ ਵੱਡੀ ਸੈਟਲ ਜੇ ਸੈਟਿੰਗ ਹੋ ਗਈ, ਅਸੀਂ ਸੜਕਾਂ ਤੇ ਰੁਲੀਏ, ਫਿਰ ਤਾਂ ਅਸੀਂ ਘਰੇ ਬੈਠੇ ਹੁੰਦੇ ਆਰਾਮ ਨਾਲ।
ਕੋਈ ਲੋਕੀ ਕਹਿੰਦੇ ਪਰਿਵਾਰ ਦੀ ਸੈਟਿੰਗ ਹੋ ਗਈ, ਵੱਡੀ ਸੈਟਿੰਗ।
ਇੰਨੀ ਗਰਮੀ 'ਚ ਛੋਟੇ ਬੱਚੇ ਨੂੰ ਲੈ ਕੇ ਅਸੀਂ ਸੜਕਾਂ ਤੇ ਰੁਲ ਰਹੇ ਹਾਂ। ਕਿਹੜਾ ਬੰਦਾ ਹੋਊਗਾ ਇਸ ਤਰ੍ਹਾਂ ਕਰ ਲੂਗਾ? ਕੋਈ ਸੈਟਿੰਗ ਨਹੀਂ, ਸਭ ਅਫਵਾਹਾਂ ਫੈਲਾਈਆਂ ਜਾ ਰਹੀਆਂ, ਕਿਸੇ ਕਿਸਮ ਦੀ ਕੋਈ ਸੈਟਿੰਗ ਨਹੀਂ।
ਕਿੰਨਾ ਔਖਾ ਹੁੰਦਾ ਹੈ, ਇੱਕ ਪਾਸੇ ਪੁੱਤ ਹੈ ਨਹੀਂ, ਪੁੱਤ ਚਲਾ ਗਿਆ, ਉਹਦਾ ਇਨਸਾਫ ਮੰਗ ਰਹੇ ਹੋ, ਦੂਜੇ ਪਾਸੇ ਤੁਹਾਡੇ ਖਿਲਾਫ ਹੀ ਜਿਹੜਾ ਨੈਰੇਟਿਵ ਉਹ ਸਿਰਜਿਆ ਜਾਣ ਲੱਗ ਪਿਆ। ਕਾਰਵਾਈ
ਉਹ ਤਾਂ ਇਹਨਾਂ ਨੇ ਕਹਾਣੀਆਂ ਬਣਾਉਣੀਆਂ ਜੀ ਹੁਣ ਆਪਦੇ ਬੰਦੇ ਬਚਾਉਣ ਵਾਸਤੇ, ਹੋ ਸਕਦਾ ਕੁਝ ਵੀ ਕਰ ਸਕਦੇ ਆ, ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਆ।
ਤੁਹਾਡੇ ਵੱਲੋਂ ਕਾਲ ਦਿੱਤੀ ਗਈ ਜਥ ਜਥੇਬੰਦੀਆਂ ਦੀ, ਤਾਂ ਜਥੇਬੰਦੀਆਂ ਅੱਜ ਆਈਆਂ ਨੇ, ਸਾਥ ਦਿੱਤਾ ਗਿਆ ਉਹਨਾਂ ਨਾਲ।
ਬਿਲਕੁਲ ਬਿਲਕੁਲ ਜੀ, ਸਾਰੇ ਜਥੇਬੰਦੀਆਂ ਦੇ ਮੈਂ ਧੰਨਵਾਦ ਵੀ ਕਰਦਾ ਦਿਲੋਂ, ਹੋਰ ਵੀ ਜਿੰਨੇ ਲੋਕ ਸਾਡੇ ਨਾਲ ਜੁੜੇ ਆ, ਜੋ ਸਾਡੀ ਮਦਦ ਕਰ ਰਹੇ ਆ, ਸਾਰਿਆਂ ਦਾ thank.
ਅੱਜ ਵੀ ਕਈ ਵਾਰੀ ਲੱਗਦਾ ਹੋਵੇਗਾ ਵੀ ਨਰਿੰਦਰ ਨਾਲ ਹੀ ਆ।
ਬਿਲਕੁਲ ਲੱਗਦਾ ਹੈ ਜੀ, ਰਾਤ ਨੂੰ ਉੱਠ ਉੱਠ ਕੇ ਬਹਿ ਜਾਈਦਾ, ਬੱਚਾ ਪੁੱਛਦਾ, ਕਿਉਂਕਿ ਬੱਚਾ ਸੌਂਦਾ ਹੀ ਨਹੀਂ ਸੀ ਉਸ ਤੋਂ ਬਿਨਾਂ। ਉਹ ਜਦ ਤੱਕ ਮੂੰਹ ਤੇ ਹੱਥ ਨਹੀਂ ਫੇਰਦਾ ਸੀ, ਪੰਜ ਚਾਰ ਵਾਰ ਰਾਤ ਨੂੰ ਉੱਠ ਕੇ ਵੀ ਉਹਨੇ ਆਪਦੇ ਡੈਡੀ ਦੇ ਹੱਥ ਫੇਰਨਾ ਮੂੰਹ ਤੇ, ਪਰ ਉਹ ਵਾਰ-ਵਾਰ ਪੁੱਛਦਾ ਕਿ ਪਾਪਾ ਕਦੋਂ ਆਉਣਗੇ। ਸਾਡੇ ਕੋਲ ਕੋਈ ਜਵਾਬ ਨਹੀਂ ਹੈ ਉਸ ਚੀਜ਼ ਦਾ।
ਮੈਂ ਦੇਖ ਰਿਹਾ ਸੀ ਜਦੋਂ ਧਰਨੇ ਦੇ ਵਿੱਚ ਜਦੋਂ ਨਾਰੇ ਲੱਗ ਰਹੇ ਸੀ, ਉਹ ਛੋਟਾ ਜਿਹਾ ਬੱਚਾ ਨਾਲ ਲਾ ਰਿਹਾ ਸੀ ਨਾਰੇ।
ਉਹ ਆ ਭਾਵਨਾ ਵਿੱਚ ਹੈ ਉਹ ਵੀ, ਕਿਉਂਕਿ ਉਹਨੂੰ ਵੀ ਦਿਲ ਨੂੰ ਦੁੱਖ ਹੈ ਕਿ ਕਿਸ ਤਰ੍ਹਾਂ ਉਹਦੇ ਪਿਤਾ ਨੂੰ ਇੱਕ ਇੱਕ ਗੱਲ ਉਹਨੂੰ ਬੱਚੇ ਨੂੰ ਸਮਝ ਆ ਗਈ ਵੀ ਕਿਵੇਂ ਕੋਹ ਕੋਹ ਕੇ ਮਾਰਿਆ। ਇਸ ਲਈ ਉਹ ਭਾਵੁਕ ਹੋ ਜਾਂਦਾ, ਨਾਅਰੇ ਵੀ ਲਾਉਂਦਾ, ਪਰ ਕੋਈ ਆਵਾਜ਼ ਸੁਣੀ ਤਾਂ ਸਹੀ। ਸਾਡੀ ਨਾ ਸੁਣੋ, ਉਸ ਬੱਚੇ ਦੀ ਆਵਾਜ਼ ਸੁਣ ਲਓ ਘੱਟੋ ਘੱਟ। ਸਾਡੇ ਤਾਂ ਹੱਥ ਜੋੜ ਕੇ ਇੰਨੀ ਬੇਨਤੀ ਹੈ।
ਤਾਂ ਪਰਿਵਾਰ ਨਾਲ ਜ਼ਰੂਰ ਇਸ ਸਮੇਂ ਪਹਿਲਾਂ ਹੀ ਕਿਹਾ, ਇਹ ਜ਼ਰੂਰ ਬੜਾ ਔਖਾ ਹੁੰਦਾ ਹੈ ਇਹ ਪਿਤਾ ਨਾਲ ਗੱਲਬਾਤ ਕਰਨੀ, ਪਰ ਇਹਨਾਂ ਨੂੰ ਸ਼ਾਇਦ ਸਾਡੇ ਨਾਲ ਗੱਲ ਕਰਕੇ ਐਂ ਲੱਗਦਾ ਵੀ ਇਨਸਾਫ ਸ਼ਾਇਦ ਮਿਲ ਜਾਵੇ। ਇਹਨਾਂ ਦੀ ਉਮੀਦ ਇੱਕ ਸਾਡੇ ਤੇ ਵੀ ਆ ਜਾਂਦੀ ਆ ਵੀ ਕੁਛ ਨਾ ਕੁਛ ਤਾਂ ਜ਼ਰੂਰ ਹੋਏਗਾ ਵੀ, ਕਿਉਂਕਿ ਬਹੁਤ ਘੱਟ ਮੀਡੀਆ ਜਿਹੜਾ ਇਸ ਸਮੇਂ ਸਰਕਾਰ ਦੇ ਖਿਲਾਫ ਕੋਈ ਗੱਲ ਚਲਾਉਂਦਾ ਹੈ। ਜ਼ਰੂਰ ਅਸੀਂ ਇਹ ਨਹੀਂ ਵੀ ਅਸੀਂ ਸਭ ਕੁਝ ਖਿਲਾਫ ਹੀ ਚਲਾਉਂਦੇ ਹਾਂ, ਅਸੀਂ ਹੱਕ 'ਚ ਵੀ ਚਲਾਉਂਦੇ ਹਾਂ। ਜਿੱਥੇ ਸਰਕਾਰ ਸਹੀ ਕਰਦੀ ਹੈ ਅਸੀਂ ਉਹ ਵੀ ਦਿਖਾਉਂਦੇ ਹਾਂ, ਪਰ ਜਿੱਥੇ ਪ੍ਰਸ਼ਾਸਨ ਜਾਂ ਕੋਈ ਕੁਛ ਜਾਂ ਕੋਈ ਵੀ ਆਵਾਜ਼ ਚੱਕ ਰਿਹਾ, ਉਹਨਾਂ ਦੀ ਆਵਾਜ਼ ਵੀ ਜ਼ਰੂਰ ਬਣਦੇ ਆ। ਤਾਂ ਜ਼ਰੂਰ ਗਰਾਊਂਡ ਜ਼ੀਰੋ ਤੋਂ ਤੁਹਾਡੇ ਨਾਲ ਹਰ ਖਬਰ ਜਿਹੜੀ ਅਸੀਂ ਉਹ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।
ਉੱਨੀ ਤਰੀਕ ਨੂੰ ਵੋਟਾਂ ਹੈ ਇੱਥੇ। ਅੱਜ ਉਹ ਪਾਰਟੀ ਕਹਿੰਦੀ ਹੈ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਆਪਣੇ ਨਾਮ ਤੋਂ ਸਾਡਾ ਨਾਮ ਯੂਜ਼ ਕਰਕੇ, ਆਮ ਆਦਮੀ ਦਾ ਨਾਮ ਯੂਜ਼ ਕਰਕੇ ਪਾਰਟੀ ਬਣਾਈ ਹੈ, ਅੱਜ ਉਹ ਬੁਰੀ ਤਰ੍ਹਾਂ ਸਿਸਟਮ ਫੇਲਿਅਰ ਕਰ ਰਹੀ ਹੈ। ਉਹਦਾ ਸਬੂਤ ਆ ਸਾਰੇ ਇੰਸੀਡੈਂਟਸ ਜੋ ਹੋ ਰਹੇ ਉਹੀ ਹੈ, ਜਿਵੇਂ ਨੌਜਵਾਨਾਂ ਦੀ ਮੌਤਾਂ ਹੋ ਰਹੀਆਂ, ਮੇਰੇ ਹਸਬੈਂਡ ਦੀ ਨਹੀਂ, ਹੋਰ ਬਹੁਤ ਸਾਰੀ ਮੌਤਾਂ ਹੋ ਰਹੀਆਂ। ਅੱਜ ਅਸੀਂ ਬੋਲ ਰਹੇ ਹਾਂ ਤਾਂ ਬਹੁਤ ਲੋਕ ਹੋਰ ਵੀ ਬੋਲ ਰਹੇ ਆ। ਉਹ ਸਾਰਾ ਕੁਝ ਸਿਸਟਮ ਫੇਲਿਅਰ ਦਾ ਇੱਕ ਪ੍ਰੋਪਰ ਐਵੀਡੈਂਸ ਹੈ। ਮੈਂ ਸਾਰੇ ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹੁੰਦੀ ਹਾਂ, ਆਪਣੇ ਕੋਲੇ, ਆਮ ਆਦਮੀ ਕੋਲੇ ਇੱਕ ਪਾਵਰ ਹੁੰਦੀ ਹੈ, right to vote. Please use that vote. ਜਿਹੜੇ ਤੁਸੀਂ ਚੁੱਪ ਬੈਠੇ ਹੋ, ਮੈਨੂੰ ਪਤਾ ਬਹੁਤ ਆਪਣੇ ਦਿਮਾਗ 'ਚ ਗੱਲਾਂ ਆਉਂਦੀਆਂ ਕਿ ਆਹ ਪਾਰਟੀ ਹੈ, ਦੂਜੀ ਪਾਰਟੀ ਹੈ, ਆਹ ਫਲਾਣੀ ਢਿਮਕੀ ਪਾਰਟੀ ਹੈ। ਮੈਨੂੰ ਪਤਾ ਬਹੁਤ ਸਾਰੀ ਪਾਰਟੀਆਂ ਹੈ, ਸਭ ਦੇ ਆਪਣੇ ਆਪਣੇ ਵਾਅਦੇ ਨੇ, ਸਭ ਦੇ ਭਰੋਸੇ ਦਿੱਤੇ ਹੋਏ ਨੇ। ਆਮ ਆਦਮੀ ਪਾਰਟੀ ਨੇ, ਸੀਐਮ ਸਾਹਿਬ ਨੇ ਵੀ ਭਰੋਸਾ ਦਿੱਤਾ ਸੀ ਸਾਨੂੰ, ਕਿਹਾ ਸੀ ਨਾ ਸਾਰੇ ਭਾਰਤ ਨੂੰ, ਮੈਂ ਕਿਸੇ ਸਾਰੀ ਕੁੜੀਆਂ ਨੂੰ ਮੈਂ ਮੈਂ ਰੱਖਿਆ ਕਰੂੰਗਾ, ਕਿਸੇ ਬੇਟੀ ਦੇ ਅੱਖਾਂ 'ਚੋਂ ਹੰਝੂ ਨਹੀਂ ਆਉਣ ਦਊਂਗਾ। ਬਹੁਤ ਕੁਝ ਕਿਹਾ ਸੀ ਸੀਐਮ ਸਾਹਿਬ ਤੁਸੀਂ, ਪਤਾ ਨਹੀਂ ਪਰ ਹੁਣ ਤੁਸੀਂ ਕਿੱਥੇ ਚਲੇ ਗਏ ਹੋ। ਮੈਂ ਉਹਨਾਂ ਦੀ ਵਾਈਫ ਨੂੰ ਕਹਿਣਾ ਚਾਹੁੰਦੀ ਹਾਂ, ਗੁਰਪ੍ਰੀਤ ਮੈਡਮ ਨੂੰ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਪੰਜਾਬ ਸੁਧਰ ਰਿਹਾ ਹੈ, ਪੰਜਾਬ 'ਚ ਬਦਲਾਅ ਆ ਰਿਹਾ ਹੈ। ਮੈਡਮ, ਕਿਹੜੇ ਬਦਲਾਅ ਦੀ ਗੱਲ ਕਰਦੇ ਹੋ ਤੁਸੀਂ? ਕਿਹੜਾ ਬਦਲਾਅ? ਕਿਹੜਾ ਬਦਲਾਅ? ਮੈਨੂੰ ਤਾਂ ਕੋਈ ਬਦਲਾਅ ਨਹੀਂ ਦਿਖ ਰਿਹਾ। ਆ ਬਦਲਾਅ ਤਾਂ ਗਲਤ ਤਰੀਕੇ ਦਾ ਬਦਲਾਅ ਹੋ ਰਿਹਾ। ਅਸੀਂ ਆਮ ਆਦਮੀ ਨੇ ਕਦੇ ਨਹੀਂ ਚਾਹਿਆ ਸੀ ਕਿ ਸਾਨੂੰ ਇਸ ਤਰ੍ਹਾਂ ਇਨਸਾਫ ਮੰਗਣਾ ਪਊਗਾ, ਸੜਕਾਂ ਤੇ ਆ ਕੇ ਇਨਸਾਫ ਮੰਗਣਾ ਪਊਗਾ।
ਮੇਰੇ ਪਤੀ ਦੀ ਮੌਤ ਹੋਈ, ਤੁਸੀਂ ਇੱਕ ਕਹਾਣੀ ਤੱਕ ਨਹੀਂ ਬਣਾਈ, ਕੋਈ ਰੀਜ਼ਨ ਨਹੀਂ ਦਿੱਤਾ, ਕੋਈ ਸਪਸ਼ਟੀਕਰਨ ਨਹੀਂ, ਕੋਈ ਜਸਟੀਫਿਕੇਸ਼ਨ ਨਹੀਂ, ਕਿਸੇ ਚੀਜ਼ ਦਾ ਜਵਾਬ ਤਾਂ ਦਿਓ। ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਸਹੀ ਹੈ? ਤੁਸੀਂ ਕਹਿ ਰਹੇ ਹੋ ਬਹੁਤ ਵਧੀਆ ਬਦਲਾਅ ਹੋ ਰਿਹਾ ਹੈ, ਕੀ ਇਹ ਸਹੀ ਬਦਲਾਅ ਹੈ? ਤੁਸੀਂ ਦੱਸੋ। ਤੁਹਾਡਾ ਫਰਜ਼ ਬਣਦਾ ਹੈ ਮੇਰੀ ਆਵਾਜ਼ ਆਪਣੇ ਹਸਬੈਂਡ ਤੱਕ ਪਹੁੰਚਾਓ, ਸੀਐਮ ਸਾਹਿਬ ਤੱਕ ਪਹੁੰਚਾਓ। ਪਤਾ ਨਹੀਂ ਉਹ ਕਿਉਂ ਗੁੰਗੇ ਬੋਲੇ ਹੋ ਚੁੱਕੇ ਹੁਣ ਤੱਕ। ਬਹੁਤ ਚੁੱਪ ਕਰਾ ਲਿਆ ਅਸੀਂ, ਕਿਉਂ ਚੁੱਪ ਹੋਈਏ? ਮੈਂ ਫੇਰ ਆਹੀ ਅਪੀਲ ਕਰੂੰਗੀ ਸਾਰੇ ਲੁਧਿਆਣਾ ਵਾਸੀਆਂ ਨੂੰ, you have the right to vote. ਤੁਹਾਡੇ ਕੋਲੇ ਤੁਸੀਂ ਵੋਟ ਕਰਨੀ, ਇੱਕ ਸਹੀ ਇਨਸਾਨ ਨੂੰ ਵੋਟ ਕਰੋ, ਉਹਨਾਂ ਦੀ ਰਿਸਰਚ ਕਰੋ। ਜਿਹੜੇ ਵੀ ਖੜੇ ਹੋ ਰਹੇ ਆ ਪਾਰਟੀ ਵਾਲੇ, ਜੋ ਵੀ ਸਦੱਸਿਆ ਕੈਂਡੀਡੇਟ ਖੜੇ ਹੋ ਰਹੇ ਆ, ਪ੍ਰੋਪਰ ਰਿਸਰਚ ਕਰੋ, ਟਰੈਕ ਰਿਕਾਰਡ ਚੈੱਕ ਕਰੋ ਕਿ ਆਪਣੀ ਸੇਵਾ ਕਰਨਗੇ, ਕੀ ਆਪਣਾ ਇਹ ਹੱਕ ਲਈ ਖੜੇ ਹੋਣਗੇ। ਅੱਜ ਮੈਂ ਹੱਕ ਲਈ ਹੱਕ ਮੰਗ ਰਹੀ ਹਾਂ, ਕੋਈ ਮੈਨੂੰ ਹੱਕ ਦੇ ਰਿਹਾ? ਜੋ ਵਾਅਦਾ ਕੀਤਾ ਗਿਆ ਸੀ, ਕੋਈ ਵਾਅਦਾ, ਇੱਕ ਵਾਅਦਾ ਨਹੀਂ ਪੂਰਾ ਹੋਇਆ। ਤੁਸੀਂ ਪੁੱਛ ਆਪਣੇ ਆਪ ਨੂੰ, ਤੁਸੀਂ ਆਪਣੇ ਅੰਦਰ ਝਾਂਕ ਕੇ ਸੋਚੋ, ਸੋਚੋ, ਰਿਸਰਚ ਕਰੋ ਕਿ ਕੀ ਇਹ ਬੰਦਾ ਸਹੀ ਹੈ ਜਿਹਨੂੰ ਅਸੀਂ ਵੋਟ ਕਰ ਰਹੇ ਹਾਂ। ਕਿਉਂਕਿ ਦੇਖੋ ਜੀ, ਅੱਜ ਮੇਰੇ ਹਸਬੈਂਡ ਗਏ ਨੇ, ਸਾਡੇ ਘਰ ਦਾ ਦੀਪ ਗਿਆ, ਕੱਲ੍ਹ ਨੂੰ ਤੁਹਾਡਾ ਨੰਬਰ ਵੀ ਆ ਸਕਦਾ। ਅੱਜ ਤੁਸੀਂ ਵੋਟ ਅਸੀਂ ਵੀ ਪਾਈ ਸੀ, ਜੋ ਕਿ ਹੁਣ ਅਸੀਂ ਪਛਤਾ ਰਹੇ ਹਾਂ। ਤਾਂ ਇਹ ਜੋ ਬੇਇਨਸਾਫ ਦੀ ਲਹਿਰ ਚੱਲੀ ਹੈ ਨਾ ਜੀ, ਕੱਲ੍ਹ ਨੂੰ ਤੁਹਾਡਾ ਨੰਬਰ ਵੀ, ਕਦੇ ਵੀ ਕਿਸੇ ਦਾ ਵੀ ਪਰਿਵਾਰ ਦਾ ਕੋਈ ਵੀ ਮੈਂਬਰ ਜਾ ਸਕਦਾ। ਆ ਨਸ਼ੇ ਦੀ ਆੜ 'ਚ ਬਹੁਤ ਕੁਝ ਹੋ ਰਿਹਾ ਹੈ। ਜੋ ਐਕਚੁਅਲੀ ਗੁਨੇਗਾਰ ਨੇ ਉਹ ਸਭ ਫਰਾਰ ਨੇ, ਤੇ ਜਿਨ੍ਹਾਂ ਨੂੰ ਉਸ ਸ਼ੱਕ ਦੇ ਵਿੱਚ ਕਿਸੇ ਨੂੰ ਇਨਕਾਊਂਟਰ ਕਰਕੇ ਮਾਰਿਆ ਜਾ ਰਿਹਾ ਹੈ, ਕਿਸੇ ਨੂੰ ਕਿਡਨੈਪ ਕੀਤਾ ਜਾ ਰਿਹਾ ਹੈ, ਕਿਸੇ ਨੂੰ ਕਿਹਾ ਜਾ ਰਿਹਾ ਕਿ ਬੰਦੇ ਫੜਾ। ਕੀ ਇਹ ਤੁਹਾਡਾ ਸਿਸਟਮ ਹੈ? This is a complete system failure. ਮੇਰੇ ਹਸਬੈਂਡ ਦੀ ਮੌਤ ਦੇ ਨਾਲ ਨਾਲ ਇਹ ਪੰਜਾਬ ਪਰ ਜਿਹੜੀ ਸਰਕਾਰ ਦੀ ਪ੍ਰਣਾਲੀ ਹੈ, ਨਿਆਂ ਪ੍ਰਣਾਲੀ ਦਾ ਵੀ ਸਿਸਟਮ ਫੇਲਿਅਰ ਹੈ, ਉਹਦੀ ਵੀ ਅੱਜ ਮੌਤ ਹੋਈ ਹੈ। ਜਿਹੜੇ ਤੁਸੀਂ ਚੁੱਪ ਕਰਕੇ ਬੈਠੇ ਹੋ, ਇਹ ਵੀ ਤੁਹਾਡੀ ਸਿਸਟਮ ਦੀ ਮੌਤ ਹੈ, ਤਾਂ ਹੀ ਨਹੀਂ ਤੁਸੀਂ ਬੋਲ ਰਹੇ। ਤਾਂ ਮੇਰੀ ਸਾਰਿਆਂ ਦੇ ਸਾਹਮਣੇ ਆਹੀ ਅਪੀਲ ਹੈ, ਤੁਹਾਡੇ ਕੋਲੇ ਵੋਟ ਕਰਨ ਦੀ ਰਾਏ ਹੈ, ਡਿਸੀਜਨ ਹੈ, ਆਪਣਾ ਵੋਟ ਪਲੀਜ਼ ਵਾਈਜ਼ਲੀ ਯੂਜ਼ ਕਰੋ। ਜਿਹੜੇ ਲੋਕ ਵੋਟ ਨਹੀਂ ਪਾ ਰਹੇ, ਜਿਹਨਾਂ ਨੂੰ ਮੈਂ ਕਹੂੰਗੀ ਸਾਇਲੈਂਟ ਮੈਜੋਰਿਟੀ, ਜੋ ਵੋਟ ਹੀ ਨਹੀਂ ਕਰਦੀ, ਤੁਹਾਡੇ ਕੋਲ ਅਥਾਰਟੀ ਹੈ, please show your vote, show the right. ਤੁਹਾਡੇ ਕੋਲ ਰਾਈਟ ਹੈ, ਵੋਟ ਪਾਓ, ਕਿਉਂ ਘਰੇ ਬੈਠੇ ਹੋ? ਅੱਜ ਤੁਸੀਂ ਚੁੱਪ ਹੋ ਗਏ ਨਾ, ਕੱਲ੍ਹ ਨੂੰ ਤੁਹਾਨੂੰ ਚੁੱਪ ਕਰਾਉਣ ਵਾਲਾ ਕੋਈ ਨਹੀਂ ਆਊਗਾ। ਅੱਜ ਮੈਂ ਬੋਲ ਰਹੀ ਹਾਂ, ਤੁਹਾਨੂੰ ਵੀ ਸੜਕਾਂ ਤੇ ਰੋਲਣਾ ਪਊਗਾ। ਮੈਂ ਨਹੀਂ ਚਾਹੁੰਦੀ ਜਿਸ ਦੁੱਖ ਨਾਲ ਮੈਂ ਗੁਜ਼ਰ ਰਹੀ ਹਾਂ, ਮੇਰਾ ਬੱਚਾ ਗੁਜ਼ਰ ਰਿਹਾ, ਮੇਰਾ ਪਰਿਵਾਰ ਗੁਜ਼ਰ ਰਿਹਾ। ਪਲੀਜ਼ ਮੈਂ ਇਹੀ ਚਾਹੁੰਦੀ ਹਾਂ, ਰੱਬ ਨਾ ਕਰੇ ਕਦੇ ਕਿਸੇ ਤੇ ਇਦਾਂ ਦੇ ਦਿਨ ਆਉਣ। ਪਲੀਜ਼ ਆਪਣਾ ਵੋਟ ਦਿਓ, ਘਰੋਂ ਬਾਹਰ ਆਓ, ਵੋਟ ਦਿਓ, ਸਹੀ ਬਟਨ ਦੱਬੋ, ਸਹੀ ਕੈਂਡੀਡੇਟ ਨੂੰ ਜਿਤਾਓ। ਅਗਰ ਤੁਹਾਨੂੰ ਲੱਗਦਾ ਕਿ ਕੋਈ ਕੈਂਡੀਡੇਟ ਨਹੀਂ ਹੈ ਸਹੀ, ਤੁਹਾਡੇ ਕੋਲ ਲਾਸਟ ਆਪਸ਼ਨ ਹੈ ਨੋਟਾ।
NOTA is a powerful button. ਅਗਰ ਲੱਗਦਾ ਹੈ ਕਿ ਤੁਹਾਨੂੰ ਨਹੀਂ ਹੈ ਕੋਈ ਕੈਂਡੀਡੇਟ ਵਾਈਜ਼ ਸਹੀ ਨਹੀਂ ਹੈ, ਤੁਸੀਂ ਆਪਣਾ ਵੋਟ ਤਾਂ ਦਿਓ। Press NOTA. Why can't you do that? Use your vote wisely, please. I request all the people, please, ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਹੀ ਇਨਸਾਨ ਨੂੰ ਚੁਣੋ। ਅਗਰ ਲੱਗਦਾ ਹੈ ਕੋਈ ਇਨਸਾਨ ਸਹੀ ਨਹੀਂ ਹੈ, ਤੁਹਾਡੇ ਕੋਲ ਨੋਟਾ ਆਪਸ਼ਨ ਹੈ, ਯੂਜ਼ ਕਰੋ। ਕਿਸੇ ਗਲਤ ਇਨਸਾਨ ਨੂੰ ਨਾ ਜਿਤਾਓ ਤਾਂ ਕਿ ਕੱਲ ਨੂੰ ਤੁਹਾਨੂੰ ਫੇਰ ਮੇਰੇ ਵਾਂਗੂ ਆ ਜ਼ਿੰਦਗੀ ਜੀਣੀ ਪਵੇ। ਬਹੁਤ ਔਖੀ ਹੈ ਜੀ। ਤੁਸੀਂ ਤੁਹਾਨੂੰ ਪਤਾ ਤੁਸੀਂ ਸਹੀ ਹੋ, ਫਿਰ ਵੀ ਤੁਸੀਂ ਲੜ ਰਹੇ ਹੋ, ਠੀਕ ਹੈ, ਲੋਕ ਤੁਹਾਡਾ ਸਾਥ ਦੇ ਰਹੇ ਹੈ, ਪਰ ਚੁੱਪ ਕਰਾਉਣ ਵਾਲੇ ਵੀ ਬਹੁਤ ਨੇ ਜੀ। ਪਰ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਮੈਂ ਤੁਹਾਡੀ ਸਾਰਿਆਂ ਦੀ ਸ਼ੁਕਰਗੁਜ਼ਾਰ ਹਾਂ, ਤੁਸੀਂ ਮੇਰਾ ਸਾਥ ਦੇਣ ਆਏ ਹੋ, ਤੁਸੀਂ ਇਨਸਾਫ ਲਈ ਮੰਗ ਕਰ ਰਹੇ ਹੋ। ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ। ਜਿੰਨੇ ਵੀ ਲੋਕ ਇੱਥੇ ਆਏ ਹੈ, ਜੋ ਵੀ ਮੈਨੂੰ ਫੇਸਬੁੱਕ ਦੇ ਰਾਹੀਂ, ਇੰਸਟਾ ਦੇ ਰਾਹੀਂ ਅਪਰੋਚ ਕਰ ਰਹੇ ਹੈ, ਮੈਨੂੰ ਪਤਾ ਹੈ ਬਹੁਤ ਦੁੱਖ ਦੀ ਘੜੀ ਹੈ ਸਾਡੇ ਲਈ। ਇਸ ਟਾਈਮ ਸਾਨੂੰ ਸਿਰਫ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਬਸ ਆਪਾਂ ਇਸੇ ਤਰ੍ਹਾਂ ਲੜਦੇ ਰਹੀਏ। ਤੁਸੀਂ ਮੇਰੀ ਬਾਂਹ ਬਣੋ ਤੇ ਮੈਂ ਜ਼ਰੂਰ ਜਸਟਿਸ ਦੀ ਇਸ ਚੀਜ਼ 'ਚ ਮੈਂ ਜ਼ਰੂਰ ਅੱਗੇ ਜਾਊਂਗੀ ਤੇ ਮੈਂ ਬਿਲਕੁਲ ਚੁੱਪ ਨਹੀਂ ਰਹੂੰਗੀ, ਨਹੀਂ ਡਰਦੀ ਮੈਂ ਕਿਸੇ ਤੋਂ। ਬਸ ਆਹੀ ਮੇਰਾ ਕਹਿਣਾ ਹੈ ਜੀ। ਤੁਸੀਂ ਸਾਰੇ ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਰਿੰਦਰਦੀਪ ਦੇ ਧਰਮ ਪਤਨੀ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਗੋਨਿਆਣਾ ਮੰਡੀ, ਬਠਿੰਡਾ, ਅੱਜ ਲੁਧਿਆਣੇ ਆਣਾ ਪਿਆ, ਇਨਸਾਫ ਦੇ ਲਈ ਦਰ ਦਰ ਦੀ ਠੋਕਰਾਂ ਖਾਣੀਆਂ ਪੈ ਰਹੀਆਂ। ਇਸ ਵੇਲੇ ਬੱਚੇ ਨੂੰ, ਪਰਿਵਾਰ ਨੂੰ, ਆਪਣੇ ਆਪ ਨੂੰ ਸਾਂਭਣਾ ਇੰਨਾ ਔਖਾ, ਨਾਲੋਂ ਨਾਲ ਇਨਸਾਫ ਦੀ ਮੰਗ ਕਰਨ ਵਾਸਤੇ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ।
ਦੇਖੋ ਜੀ, ਇਨਸਾਫ ਨਹੀਂ ਮਿਲ ਰਿਹਾ ਤਾਂ ਹੀ ਸੜਕਾਂ ਤੇ ਬੈਠੇ ਆ। ਇਸੇ ਕਰਕੇ ਲੁਧਿਆਣੇ ਆਏ ਆ ਕਿ ਸ਼ਾਇਦ ਵੋਟਾਂ ਹੋ ਰਹੀਆਂ, ਸ਼ਾਇਦ ਇਹ ਕੁਝ ਸੁਣ ਲੈਣ। ਜੋ ਇਹ ਬਠਿੰਡਾ ਸਾਨੂੰ ਨਜ਼ਰਅੰਦਾਜ਼ ਕਰ ਰਹੇ ਹੈ, ਸ਼ਾਇਦ ਇੱਥੇ ਸੁਣ ਲੈਣ, ਕੋਈ ਪੁਕਾਰ ਚਲੀ ਜਾਵੇ ਇਹਨਾਂ ਦੇ ਦਿਮਾਗ 'ਚ। ਬਟ ਸਾਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਠੀਕ ਹੈ, ਨਜ਼ਰ ਅੰਦਾਜ਼ ਹੋ ਰਹੇ ਹੋ, ਨਜ਼ਰ ਅੰਦਾਜ਼ ਕਿਉਂ? ਕਿਉਂਕਿ ਉੱਥੇ ਕੀ ਕਾਰਨ ਕੀ ਹੈ ਨਜ਼ਰ ਅੰਦਾਜ਼ ਹੋਣ ਦਾ? ਉੱਥੇ ਕੋਈ ਸਰਕਾਰੀ ਨੁਮਾਇੰਦਾ ਨਹੀਂ ਆ, ਉੱਥੇ ਕੋਈ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਕੁਝ ਵੀ ਨਹੀਂ ਕਰ ਰਿਹਾ ਕਿ ਤੁਹਾਨੂੰ ਜਿੱਥੇ VOTING ਆ ਉੱਥੇ ਆਣਾ ਪੈ ਗਿਆ?
ਨਜ਼ਰਅੰਦਾਜ਼ ਹੋ ਰਹੇ ਹਾਂ ਕਿਉਂਕਿ ਦੇਖੋ ਜੀ, ਅਗਰ ਇਹ ਕੋਈ ਆਮ ਇਨਸਾਨ ਨੇ ਕੀਤਾ ਹੁੰਦਾ ਤਾਂ ਉਹ ਫੜਿਆ ਜਾਂਦਾ, ਕਿਉਂਕਿ ਪੁਲਿਸ ਖੁਦ ਇਨਵੋਲਵ ਹੈ ਇਸ ਚੀਜ਼ 'ਚ। ਆਹੀ ਰੀਜ਼ਨ ਹੈ ਸਾਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਪੁਲਿਸ ਹੀ ਪੁਲਿਸ ਨੂੰ ਬਚਾ ਰਹੀ ਹੈ, ਤਾਂ ਹੀ ਜੋ ਇਹਨਾਂ ਨੇ ਇਗਨੋਰ ਕਰ ਰਹੇ ਆ, ਇਸੇ ਕਰਕੇ ਕਰ ਰਹੇ ਆ ਤਾਂ ਕਿ ਅਸੀਂ ਚੁੱਪ ਹੋ ਜਾਈਏ।
ਬਠਿੰਡੇ ਧਰਨਾ ਲੱਗਦਾ, ਬਠਿੰਡੇ ਧਰਨਾ ਲੱਗਣ ਤੋਂ ਬਾਅਦ ਜਿਵੇਂ ਤੁਸੀਂ ਜੇ ਤੁਸੀਂ ਸਰਕਾਰ ਦੇ ਖਿਲਾਫ ਗੱਲ ਕਰਦੇ ਆ ਤਾਂ ਸਰਕਾਰ ਜਾਂ ਕੁਝ ਹੋਰ ਵੀ ਜਿਹੜੇ ਸਰਕਾਰ ਦੇ ਹਿਮਾਇਤੀ ਵੀ ਨੇ, ਉਹ ਵੀ ਤੁਹਾਡੇ ਖਿਲਾਫ ਇੱਕ ਪ੍ਰੋਪਗੈਂਡਾ ਜ਼ਰੂਰ ਚਲਾਉਂਦੇ ਨੇ, ਤੇ ਉਸ ਤੋਂ ਬਾਅਦ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਵੀ ਪਰਿਵਾਰ ਦੀ ਸੈਟਿੰਗ ਹੋ ਗਈ ਆ, ਪਰਿਵਾਰ ਨੂੰ ਹੁਣ ਕੁਝ ਲੋੜ ਨਹੀਂ। ਪਰ ਇਸ ਦੇ ਵਿੱਚ ਸੱਚਾਈ ਕੀ ਆਈ?
ਨਹੀਂ ਜੀ ਨਹੀਂ, ਕੋਈ ਸੈਟਿੰਗ ਨਹੀਂ। ਅਸੀਂ ਡੀਸੀ ਆਫਿਸ ਜ਼ਰੂਰ ਗਏ ਸੀ। ਅਸੀਂ ਉੱਥੇ ਉਹਨਾਂ ਨੇ ਪੁੱਛਿਆ ਸੀ ਵੀ ਤੁਹਾਡੀ ਡਿਮਾਂਡ ਕੀ ਹੈ, ਤਾਂ ਅਸੀਂ ਜੁਡੀਸ਼ੀਅਲ ਇਨਕੁਆਇਰੀ ਮੰਗੀ ਸੀ।
ਤਾਂ ਉਹੀ ਗੱਲ ਹੋਈ ਸੀ, ਉਹਨਾਂ ਨੇ ਮੈਜਿਸਟ੍ਰੇਟ ਇਨਕੁਆਇਰੀ ਲਿਖਤੀ ਸੀ, ਤਾਂ ਅਸੀਂ ਉਹ ਨਾਮਨਜ਼ੂਰ ਕਰਕੇ ਮੈਂ ਆ ਗਈ ਸੀ ਕਿਉਂਕਿ ਮੈਨੂੰ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਸੀ। ਕੰਪਰੋਮਾਈਜ਼ ਦੀ ਕੋਈ ਗੱਲ ਨਹੀਂ ਹੋਈ ਸੀ ਜੀ। ਕੰਪਰੋਮਾਈਜ਼ ਮੈਂ ਕਿਉਂ ਕਰੂੰਗੀ? ਕਿ ਇਹ ਮੈਂ ਸੌ ਮੇਰਾ ਜ਼ਮੀਰ ਨਹੀਂ ਮੰਨਦਾ ਇਸ ਚੀਜ਼ ਨੂੰ। ਮੈਂ ਰਾਜਨੀਤਿਕ ਸੌਦੇ 'ਚ ਬਿਲੀਵ ਨਹੀਂ ਕਰਦੀ। ਜੋ ਇਹ ਗੱਲਾਂ ਕਹਿ ਰਿਹਾ, ਉਹ ਜਾਂ ਤਾਂ ਸ਼ਾਇਦ ਆਪਣਾ ਟਰੈਕ ਚੇਂਜ ਕਰਨਾ ਚਾਹ ਰਿਹਾ, ਸ਼ਾਇਦ ਉਹਨੂੰ ਮੇਰਾ ਦਰਦ ਨਹੀਂ ਦਿਖਦਾ, ਜਾਂ ਉਹ ਮੈਨੂੰ ਜਾਣਦਾ ਨਹੀਂ।
ਇੱਕ ਇਹ ਵੀ ਗੱਲ ਆ, ਤੁਸੀਂ ਕਹਿ ਰਹੇ ਸੀਗੇ ਵੀ ਲੁਧਿਆਣੇ ਜਿਹੜੀ VOTING ਹੁੰਦੀ ਆ ਉੱਥੇ ਸਿਰਫ ਪੰਜਾਹ ਪਰਸੈਂਟ, ਕਿਉਂਕਿ ਮੈਂ ਲੁਧਿਆਣੇ ਤੋਂ ਹੀ ਆ, ਮੈਂ ਵੈਸਟ ਦੀਆਂ ਵੋਟਾਂ ਪਿਛਲੀ ਵਾਰੀ ਵੀ ਦੇਖੀਆਂ, ਤਰਵੰਜਾ ਪਰਸੈਂਟ ਦੇ ਨੀਅਰ ਅਬਾਊਟ ਜਿਹੜੀ VOTING ਹੋਈ ਸੀ, ਇਸ ਤੋਂ ਵੱਧ ਨਹੀਂ ਹੁੰਦੀ। ਤੁਸੀਂ ਇੱਕ ਗੱਲ ਸਟੇਜ ਤੇ ਕਹਿ ਰਹੇ ਸੀ ਵੀ ਉਹ ਕੀ ਮੈਸੇਜ ਦੇ ਰਹੇ ਸੀ?
ਮੈਂ ਮੈਨੂੰ ਇਹ ਚੀਜ਼ ਪਤਾ ਹੈ ਕਿ ਇੱਥੇ VOTING ਬਹੁਤ ਘੱਟ ਹੁੰਦੀ ਹੈ। ਲੁਧਿਆਣੇ 'ਚ ਬਹੁਤ ਸਾਇਲੈਂਟ ਮੈਜੋਰਿਟੀ ਵੋਟਰਸ ਨੇ ਜੋ ਕਹਿੰਦੇ ਕਿ ਅਸੀਂ ਵੋਟ ਹੀ ਨਹੀਂ ਪਾਉਣੀ, ਹਾਲਾਂਕਿ ਉਹਨਾਂ ਕੋਲੇ ਰਾਈਟ ਟੂ ਵੋਟ ਹੈ। ਤਾਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਆਹੀ ਬੇਨਤੀ ਕਰੂੰਗੀ, ਜਿੰਨੇ ਵੀ ਲੋਕ ਅਠਾਰਾਂ plus who has the right to vote, please vote. ਅਗਰ ਤੁਹਾਨੂੰ ਲੱਗਦਾ ਹੈ ਕੋਈ ਇਨਸਾਨ ਵੋਟ ਕਰਨ ਦੇ ਲਾਇਕ ਨਹੀਂ ਹੈ, please vote for NOTA, as simple as that. NOTA vote ਕਰੋ, ਐਟਲੀਸਟ ਇਸ ਆਮ ਆਦਮੀ ਪਾਰਟੀ ਨੂੰ ਜਵਾਬ ਦਿਓ, ਪਾਵਰ ਦਿਖਾਓ ਕਿ ਅਸੀਂ ਕਾਮਨ ਲੋਕਾਂ ਕੋਲ ਵੀ ਪਾਵਰ ਹੈ। ਕਾਮਨ ਲੋਕ ਖੜੇ ਹੋਣਗੇ ਤਾਂ ਹੀ ਕੁਝ ਆਮ ਇਨਸਾਨ ਦੀ ਆਵਾਜ਼ ਆਮ ਇਨਸਾਨ ਹੀ ਬਣੂਗਾ ਨਾ। ਐਟਲੀਸਟ ਉਹਨਾਂ ਨੇ ਤਾਂ ਮੈਨੂੰ ਇਨਸਾਫ ਨਹੀਂ ਦਿੱਤਾ, ਤੁਸੀਂ ਤਾਂ ਮੇਰੀ ਹੈਲਪ ਕਰੋ, ਤੁਸੀਂ ਤਾਂ ਵੋਟ ਕਰੋ ਇੱਕ ਸਹੀ ਇਨਸਾਨ ਨੂੰ। ਅਗਰ ਸਹੀ ਇਨਸਾਨ ਨਹੀਂ ਹੈ ਤਾਂ ਨੋਟਾ ਨੂੰ ਵੋਟ ਕਰ ਦਿਓ।
ਅੱਜ ਸਵੇਰੇ ਜਦੋਂ ਤੁਸੀਂ ਆ ਰਹੇ ਸੀ ਤਾਂ ਅੱਗੇ ਬੈਰੀਕੇਡਸ ਲਗਾ ਦਿੱਤੇ ਗਏ, ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ?
ਹਾਂਜੀ, ਕੋਸ਼ਿਸ਼ ਕਰਦੇ ਆ, ਸੱਚਾਈ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਕੋਈ ਨਹੀਂ ਜੀ। ਤੁਸੀਂ ਮੈਨੂੰ ਪੰਜਾਬ ਦੀ ਧੀ ਕਿਹਾ ਨਾ, ਤਾਂ ਮੈਂ ਲੜੂੰਗੀ, ਮੈਂ ਨਹੀਂ ਡਰੂੰਗੀ ਕਿਸੇ ਤੋਂ।